ਗੁਰੂ ਜੀ, ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਪਾਉਣਾ ਚਾਹੁੰਦੀ ਹਾਂ, ਤੁਹਾਨੂੰ ਦੱਸਣਾ ਚਾਹੁੰਦੀ ਹਾਂ ਗੁਰੂ ਜੀ ਦੀ ਕਿਰਪਾ, ਬਲੈਸਿੰਗ। ਸੰਗਤ ਜੀ, ਸੰਗਰਾਂਦ ਵਾਲੇ ਦਿਨ ਮੈਂ ਤੇ ਮੇਰੀ ਫਰੈਂਡ ਗੁਰਦੁਆਰਾ ਗਏ। ਹਜੇ ਅਸੀਂ ਥੋੜ੍ਹੀ ਜਿਹੀ ਦੂਰ ਗਏ ਤੇ ਉੱਥੇ ਨਾ ਪਾਰਕ ਦੇ ਵਿੱਚ ਹਨਾ ਬੜਾ ਸੋਹਣਾ ਹਨਾ ਕਬੂਤਰ। ਤੇ ਮੈਂ ਆਪਣੀ ਹਨਾ ਫਰੈਂਡ ਨੂੰ ਕਵਾਂ, ਜਿੱਦਾਂ ਇੱਧਰ ਯੂਰਪ ਵਿੱਚ ਨਾ ਜ਼ਿਆਦਾ ਪਛਾਣ ਨਹੀਂ ਹੈਗੀ, ਤੇ ਮੈਂ ਆਪਣੀ ਫਰੈਂਡ ਨੂੰ ਕਿਹਾ, ਮੈਂ ਕਿਹਾ, "ਦੀਦੀ, ਇਹ ਕਬੂਤਰ ਹੀ ਆ?" ਕਹਿੰਦੀ, "ਹਾਂਜੀ, ਹਨਾ ਕਬੂਤਰ ਆ।" ਜਿੱਦਾਂ ਮੈਂ ਉਹ ਹਨਾ ਮੈਨੂੰ ਦੇਖੀ ਜਾਵੇ ਤੇ ਮੈਂ ਉਹਨੂੰ ਕਬੂਤਰ ਨੂੰ ਦੇਖੀ ਜਾਵਾਂ ਤੇ ਮੈਂ ਜੈ ਗੁਰੂ ਜੀ ਦਿਲ ਵਿੱਚ ਕਰੀ ਜਾਵਾਂ, ਜੈ ਗੁਰੂ ਜੀ, ਜੈ ਗੁਰੂ ਜੀ, ਸ਼੍ਰੀ ਗੁਰੂ ਜੀ। ਤੇ ਮੈਂ ਉਹ ਨਾ ਪਿੱਛੇ ਫਿਰ ਮੈਂ ਕਾਫੀ ਅੱਗੇ ਲੰਘ ਗਈ, ਫਿਰ ਵੀ ਮੈਂ ਪਿੱਛੇ ਮੁੜ ਮੁੜ ਦੇਖੀ ਗਈ ਹਨਾ। ਫਿਰ ਗੁਰਦੁਆਰੇ ਗਏ, ਉੱਥੇ ਇਹ ਪਾਠ ਸੁਣਿਆ, ਬੜਾ ਹੀ ਸਕੂਨ ਮਿਲਿਆ ਮਨ ਨੂੰ ਬਹੁਤ ਜ਼ਿਆਦਾ ਹਨਾ। ਦੋ ਵਾਰੀ ਸਾਨੂੰ ਕੜਾਹ ਪ੍ਰਸ਼ਾਦ ਮਿਲਿਆ ਉੱਥੇ। ਤੇ ਫਿਰ ਕੱਲ੍ਹ ਵੀ ਮੈਨੂੰ ਕਬੂਤਰ ਰੂਪ ਵਿੱਚ ਗੁਰੂ ਜੀ ਨੇ ਬਲੈਸ ਕੀਤਾ। ਤੇ ਫਿਰ ਅੱਜ ਮੈਂ ਤੇ ਮੇਰਾ ਵੱਡਾ ਬੇਟਾ ਮਾਰਕੀਟ ਗਏ। ਜਿੱਦਾਂ ਨਾ ਇੱਕ ਡ੍ਰੀਮ ਜਿਹਾ ਸੀਗਾ, ਸ਼ਾਇਦ ਡ੍ਰੀਮ ਛੋਟਾ ਵੱਡਾ ਹਨਾ, ਇੱਕ ਫੀਲਿੰਗ ਹੁੰਦੀ ਆ ਹਨਾ ਵੀ ਆਹ ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਸੀਗੀ। ਤੇ ਚਲੋ ਹੁਣ ਲੈਂਦੇ ਹਾਂ, ਹੁਣ ਲੈਂਦੇ ਹਾਂ। ਤੇ ਸਵੇਰੇ ਜਦੋਂ ਗਏ, ਛੋਟੇ ਬੇਟੇ ਨੂੰ ਛੱਡ ਕੇ ਤੇ ਮੈਂ ਤੇ ਮੇਰਾ ਵੱਡਾ ਬੇਟਾ ਮਾਰਕੀਟ ਚਲੇ ਗਏ। ਤੇ ਹਨਾ ਲੈਣ ਕੀ ਗਈ ਤੇ ਗੁਰੂ ਜੀ ਨੇ ਮੈਨੂੰ ਦਵਾ ਕੀ ਦਿੱਤਾ। ਹਾਂ, ਜਦੋਂ ਮੈਂ ਆਪਣਾ ਸਮਾਨ ਲਿਆ ਤੇ ਮੈਂ ਇੰਨਾ ਸ਼ੁਕਰਾਨਾ ਕੀਤਾ, ਗੁਰੂ ਜੀ ਲੱਖ ਲੱਖ ਤੁਹਾਡਾ ਸ਼ੁਕਰਾਨਾ, ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਤੁਸੀਂ ਮੇਰਾ ਡ੍ਰੀਮ ਪੂਰਾ ਕਰ ਦਿੱਤਾ ਹਨਾ। ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਤੁਹਾਡਾ। ਤੇ ਮੈਨੂੰ, ਮੇਰੇ ਤੇ ਮੇਰੇ ਪਰਿਵਾਰ ਉੱਤੇ ਬਹੁਤ ਮਿਹਰ ਆ ਗੁਰੂ ਜੀ ਦੀ। ਤੇ ਬਸ ਇਹ ਆ, ਛੋਟੀ ਸੰਗਤ ਜੀ ਠੀਕ ਹੋ ਜਾਵੇ ਜਲਦੀ, ਤੇ ਗੁਰੂ ਜੀ ਸਾਨੂੰ ਹਨਾ ਵੱਡੇ ਮੰਦਰ ਤੇ ਦੁੱਗਰੀ ਬੁਲਾਉਣ ਤੇ ਅਸੀਂ ਆਈਏ। ਮੇਰਾ ਛੋਟਾ ਬੇਟਾ ਦੌੜ ਦੌੜ ਕੇ ਆਵੇ, ਭੱਜ ਭੱਜ ਕੇ ਆਵੇ ਮੰਦਰ। ਹਾਂ, ਗੁਰੂ ਜੀ ਕਹਿੰਦੇ ਆ ਹੋ ਜਾਣਾ ਨੇ ਠੀਕ। ਤੇ ਕਿਰਪਾ ਆ ਗੁਰੂ ਜੀ ਦੀ ਉਹਦੇ ਤੇ ਵੀ ਬਹੁਤ। ਬਸ ਇਹ ਆ ਸਭ ਤੋਂ ਵੱਡੀ ਲਾਈਫ ਵਿੱਚੋਂ ਨੈਗੇਟਿਵਿਟੀ ਨਿਕਲੀ ਹੋਈ ਆ। ਗੁਰੂ ਜੀ ਦੇ ਆਉਣ ਨਾਲ ਇੱਦਾਂ ਆ ਵੀ ਪਤਾ ਨਹੀਂ, ਮੈਂ ਤੁਹਾਨੂੰ ਸੰਗਤ ਜੀ ਦੱਸਾਂ, ਮੈਨੂੰ ਇੱਦਾਂ ਹੁੰਦਾ ਵੀ ਮੇਰੇ ਤੋਂ ਵੱਡਾ ਕੋਈ ਅਮੀਰ ਹੈ ਨਹੀਂਗਾ। ਤੇ ਮੇਰੇ ਆਪਣੇ ਆਪ ਨੂੰ ਇੱਦਾਂ ਫੀਲ ਕਰਦੀ, ਮੇਰਾ ਪਿਓ ਮੇਰੇ ਨਾਲ ਖੜ੍ਹਾ ਆ। ਮੈਂ ਇਹੀ ਕਹਿੰਦੀ ਹੁੰਦੀ, ਗੁਰੂ ਜੀ ਇਹ ਚੰਗੇ ਪਾਸੇ ਲੈ ਕੇ ਜਾਈਓ, ਕਿਸੇ ਦਾ ਬੁਰਾ ਨਾ ਹੋਵੇ। ਜੇ ਮੈਂ ਬੁਰਾ, ਅੱਵਲ ਤਾਂ ਇੱਦਾਂ ਦਾ ਹੈ ਨਹੀਂ, ਜੇ ਬੁਰਾ ਹੋਣ ਵੀ ਲੱਗੇ ਤੁਸੀਂ ਮੈਨੂੰ ਰੋਕ ਦਈਓ। ਪਰ ਗੁਰੂ ਜੀ ਹਮੇਸ਼ਾ ਸਾਡੇ ਪਰਿਵਾਰ ਦੇ ਨਾਲ ਆ ਤੇ ਹਮੇਸ਼ਾ ਸਾਡੀ ਇੱਦਾਂ ਹੀ ਬਾਂਹ ਫੜ ਕੇ ਰੱਖਣਾ। ਤੇ ਆਸ਼ੀਰਵਾਦ ਬਣਾਈ ਰੱਖਣਾ। ਹੁਣ ਜਿੱਦਾਂ ਮੈਂ ਆਪਣੇ ਮੰਦਰ ਮੂਹਰੇ, ਸਰੂਪ ਮੂਹਰੇ ਬੈਠ ਕੇ ਸਤਸੰਗ, ਆਪਣਾ ਸ਼ੁਕਰਾਨਾ ਸਤਸੰਗ ਪਾਉਂਦੀ ਪਈ ਆ, ਮੈਨੂੰ ਇਦਾਂ ਲੱਗਦਾ ਰਹਿੰਦਾ ਗੁਰੂ ਜੀ ਨਾ ਮੈਨੂੰ ਦੇਖ ਕੇ ਹੱਸਦੇ ਪਏ ਆ, ਹੈ ਕਮਲੀ ਜਿਹੀ ਨੂੰ। ਤੇ ਗੁਰੂ ਜੀ ਇੱਦਾਂ ਹੀ ਬਸ ਆਪਣਾ ਆਸ਼ੀਰਵਾਦ ਬਣਾਏ ਤੇ ਹੱਸਦੇ ਖੇਡਦੇ ਰਹੀਏ, ਤੁਸੀਂ ਇੱਦਾਂ ਹੀ ਸਾਡੇ ਨਾਲ ਰਹੋ। ਤੇ ਜਿਹੜੇ ਆਂਟੀ ਜੀ ਮੇਰਾ ਸਤਸੰਗ ਪਾਉਂਦੇ ਆ, ਇਹਨਾਂ ਨੂੰ ਵੀ ਖੂਬ ਬਲੈਸ ਕਰਿਓ ਤੇ ਇਹ ਬਾਕੀ ਸੰਗਤ ਤੱਕ ਸਾਡਾ ਸਤਸੰਗ ਪਹੁੰਚਾਉਂਦੇ ਆ। ਗੁਰੂ ਜੀ, ਇੱਕ ਥੋੜ੍ਹੀ ਜਿਹੀ ਇੰਡੀਆ ਪ੍ਰੋਬਲਮ ਚੱਲਦੀ, ਮੇਰੀ ਭਾਬੀ ਜੀ ਦੇ ਮੰਮਾ ਨਹੀਂ ਠੀਕ, ਉਹ ਹਸਪੀਟਲ ਆ, ਕਿਰਪਾ ਕਰਿਓ ਉਹ ਸਹੀ ਸਲਾਮਤ ਘਰ ਆ ਜਾਣ, ਉਹਨਾਂ ਦਾ ਦੁੱਖ ਦੂਰ ਕਰਿਓ ਤੇ ਭਾਬੀ ਜੀ ਮੇਰੀ ਆਪਣੇ ਬੱਚਿਆਂ ਕੋਲ ਆ ਜਾਵੇ ਤੇ ਸਭ ਠੀਕ ਕਰਿਓ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਹੁਣ ਮੈਂ ਹੋਰ ਨਵੀਆਂ ਬਲੈਸਿੰਗ ਨਾਲ ਪਾਉਂਗੀ ਸਤਸੰਗ ਤੇ ਮੰਤਰ ਜਾਪ ਨਾਲ ਮੈਂ ਆਪਣੇ ਸਤਸੰਗ ਨੂੰ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ।